ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਸੁਰਿੰਦਰ ਤੇ ਇੱਕ ਉਹਦਾ ਦੋਸਤ ਦਸਵੀਂ ਜਮਾਤ ਦੇ ਵਿੱਚ ਪੜ੍ਹਦੇ ਨੇ। ਉਹ ਦੋਨੋਂ ਬਹੁਤ ਵਧੀਆ ਦੋਸਤ ਨੇ, ਦੋਨੋਂ ਇੱਕੋ ਹੀ ਪਿੰਡ ਦੇ ਆ। ਦਸਵੀਂ ਜਮਾਤ ਪਾਸ ਕਰਨ ਤੋਂ ਬਾਅਦ ਉਹ ਪਲੱਸ ਵਨ ਦੇ ਵਿੱਚ ਸ਼ਹਿਰ ਦੇ ਵਿੱਚ ਲੱਗ ਜਾਂਦੇ ਆ, ਕਿਉਂਕਿ ਪਿੰਡ ਦਾ ਸਕੂਲ ਆ ਜਿਹੜਾ ਉਹ ਦਸਵੀਂ ਤੱਕ ਹੀ ਹੁੰਦਾ। ਸ਼ਹਿਰ ਜਾਂਦੇ ਆ ਉਹ। ਜਿਹੜਾ ਸੁਰਿੰਦਰ ਆ ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ, ਬਹੁਤ ਆਗਿਆਕਾਰ ਮੁੰਡਾ ਹੁੰਦਾ, ਪਰ ਜਿਹੜਾ ਉਹਦਾ ਦੋਸਤ ਹੁੰਦਾ ਉਹ ਥੋੜ੍ਹੇ ਜਿਹੇ ਅਮੀਰ ਘਰੋਂ ਹੁੰਦਾ, ਉਹਨੂੰ ਪੈਸੇ ਪੂਸੇ ਖੁੱਲ੍ਹੇ ਮਿਲਦੇ ਆ। ਸ਼ਹਿਰ 'ਚ ਜਾ ਕੇ ਉਹ ਸਕੂਲ ਘੱਟ ਜਾਂਦਾ, ਕਦੇ ਉਹ ਮੂਵੀ ਦੇਖਣ ਚਲਿਆ ਗਿਆ, ਕਦੇ ਆਪਣੇ ਮਿੱਤਰਾਂ ਦੋਸਤਾਂ ਨਾਲ ਇੱਧਰ ਉੱਧਰ ਘੁੰਮਦਾ ਫਿਰਦਾ ਰਹਿੰਦਾ। ਸੁਰਿੰਦਰ ਉਹਨੂੰ ਅਕਸਰ ਸਮਝਾਉਂਦਾ ਕਿ ਤੂੰ ਨਾ ਪੜ੍ਹਾਈ 'ਤੇ ਧਿਆਨ ਦੇ, ਅਤੇ ਉਹ ਕਹਿ ਦਿੰਦਾ ਵੀ ਮੈਨੂੰ ਪੜ੍ਹਨ ਦੀ ਕੀ ਲੋੜ ਆ, ਸਾਡੇ ਤਾਂ ਹੈਗੇ ਆ ਚਾਲੀ ਪੰਜਾਹ ਕਿੱਲੇ ਜ਼ਮੀਨ ਦੇ, ਵੀ ਮੈਂ ਤਾਂ ਜੇ ਨਾ ਵੀ ਕੰਮ ਕਰਾਂ ਤਾਂ ਵੀ ਸਾਰੀ ਉਮਰ ਮੈਂ ਐਸ਼ ਕਰੂੰ। ਪਰ ਸੁਰਿੰਦਰ ਕਹਿ ਦਿੰਦਾ ਸੀ ਵੀ ਮੇਰੇ ਪਾਪਾ ਨੇ ਤਾਂ ਗਰੀਬੀ ਦੇ ਵਿੱਚੋਂ ਉੱਠ ਕੇ ਮੈਨੂੰ ਮਿਹਨਤ ਕਰਨ ਜੋਗਾ ਕੀਤਾ ਗਾ, ਵੀ ਮੈਂ ਆਪਣੇ ਪਾਪਾ ਦੀ ਜ਼ਿੰਦਗੀ ਬਦਲਣੀ ਆ। ਇਹਨਾਂ ਗੱਲਾਂ ਨੂੰ ਲੈ ਕੇ ਦੋਨਾਂ ਦਾ ਆਪਸ ਵਿੱਚ ਥੋੜ੍ਹਾ ਬਹੁਤਾ ਮਤਭੇਦ ਹੋ ਜਾਂਦੇ। ਕਈ ਵਾਰ ਸੁਰਿੰਦਰ ਦਾ ਦੋਸਤ ਉਹਨੂੰ ਕਹਿ ਦਿੰਦਾ ਵੀ ਆ ਜਾ ਮੂਵੀ ਦੇਖਣ ਚੱਲੀਏ, ਪਰ ਸੁਰਿੰਦਰ ਜਾਂਦਾ ਨਾ। ਸੁਰਿੰਦਰ ਵਧੀਆ ਮਿਹਨਤ ਕਰਦਾ, ਪਲੱਸ ਟੂ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਉਹ ਪਾਸ ਹੁੰਦਾ। ਉਸ ਤੋਂ ਬਾਅਦ ਉਹ ਕਾਲਜ ਦੇ ਵਿੱਚ ਬੀ ਏ ਕਰਨ ਲੱਗ ਜਾਂਦੇ ਆ। ਸੁਰਿੰਦਰ ਦੇ ਦੋਸਤ ਨੇ ਪਲੱਸ ਟੂ ਪਾਸ ਤਾਂ ਕਰ ਲਈ ਸੀ, ਪਰ ਉਹਦੇ ਮਾਰਕਸ ਸੀ ਜਿਹੜੇ ਉਹ ਪੂਰੇ ਪੂਰੇ ਹੀ ਸੀ, ਬਸ ਉਹਨੇ ਪਾਸ ਹੀ ਕੀਤੀ ਸੀ। ਅਤੇ ਹੁਣ ਸੁਰਿੰਦਰ ਆ ਜਿਹੜਾ ਆਪਣੇ ਦੋਸਤ ਨੂੰ ਕਹਿੰਦਾ ਵੀ ਹੁਣ ਗ੍ਰੈਜੂਏਸ਼ਨ ਆ, ਗ੍ਰੈਜੂਏਸ਼ਨ ਦੇ ਜੇ ਆਪਣੇ ਵਧੀਆ ਨੰਬਰ ਆਉਣਗੇ ਤਾਂ ਅੱਗੇ ਆਪਾਂ ਨੂੰ ਜੋ ਵੀ ਜੋਬ ਕਰਨੀ ਆ ਉਹਦੇ ਵਿੱਚ ਆਪਣੇ ਗ੍ਰੈਜੂਏਸ਼ਨ ਦੇ ਮਾਰਕਸ ਆ ਜਿਹੜੇ ਉਹ ਬੈਨੀਫਿਟ ਦੇਣਗੇ ਆਪਾਂ ਨੂੰ, ਵੀ ਇਸ ਕਰਕੇ ਤੂੰ ਪੜ੍ਹਾਈ 'ਤੇ ਧਿਆਨ ਦੇ। ਪਰ ਸੁਰਿੰਦਰ ਦਾ ਦੋਸਤ ਆ ਜਿਹੜਾ ਉਹ ਗਲਤ ਸੰਗਤ ਦੇ ਵਿੱਚ ਫਸ ਜਾਂਦਾ। ਜਿਹੜੇ ਗਰੁੱਪ ਦੇ ਨਾਲ ਉਹ ਰਹਿੰਦਾ ਉਹ ਨਸ਼ਿਆਂ ਦਾ ਆਦੀ ਸੀ। ਜਦੋਂ ਸੁਰਿੰਦਰ ਨੂੰ ਇਹ ਪਤਾ ਲੱਗਿਆ ਵੀ ਮੇਰਾ ਦੋਸਤ ਆ ਗਲਤ ਲੋਕਾਂ ਦੇ ਸੰਪਰਕ 'ਚ ਆ ਗਿਆ, ਉਹਨੂੰ ਫਿਰ ਸਮਝਾਉਂਦਾ ਅਤੇ ਉਹਦਾ ਦੋਸਤ ਉਹਨੂੰ ਕਦੇ-ਕਦੇ ਕਹਿ ਦਿੰਦਾ ਵੀ ਆ ਜਾ ਮੇਰੇ ਨਾਲ ਚੱਲੀਏ, ਆਪਾਂ ਘੁੰਮ ਫਿਰ ਕੇ ਆਈਏ, ਪਰ ਸੁਰਿੰਦਰ ਜਾਂਦਾ ਨਹੀਂ ਸੀ। ਇਸ ਕਰਕੇ ਉਹਦਾ ਦੋਸਤ ਉਹਦੇ ਨਾਲ ਕਾਫੀ ਵਾਰ ਗੁੱਸੇ ਵੀ ਹੁੰਦਾ ਸੀ। ਸੁਰਿੰਦਰ ਉਹਨੂੰ ਕਹਿੰਦਾ ਸੀ, ਦੇਖ ਜੇ ਤੈਨੂੰ ਕੋਈ ਕੰਮ ਆ ਜਿੱਥੇ ਤੇਰੇ ਦੁੱਖ ਦੇ ਸੁੱਖ ਦੇ ਮੈਂ ਕੱਢ ਸਕਦਾ, ਮੈਂ ਜ਼ਰੂਰ ਜਾਊਂ, ਪਰ ਮੈਂ ਪੜ੍ਹਾਈ ਛੱਡ ਕੇ ਬੰਕ ਮਾਰ ਕੇ ਮੈਂ ਐਸ਼ ਪ੍ਰਸਤੀਆਂ ਨਹੀਂ ਕਰਨੀਆਂ, ਮੈਂ ਆਪਣੀ ਜ਼ਿੰਦਗੀ ਬਣਾਉਣੀ ਆ। ਇਸ ਗੱਲ 'ਤੇ ਉਹਦਾ ਦੋਸਤ ਉਹਦੇ ਨਾਲ ਨਾਰਾਜ਼ ਹੋ ਜਾਂਦਾ, ਪਰ ਫਿਰ ਉਹਨੂੰ ਬੁਲਾ ਲੈਂਦਾ। ਇੱਕ ਦਿਨ ਸੁਰਿੰਦਰ ਨੂੰ ਪਤਾ ਲੱਗਿਆ ਵੀ ਮੇਰਾ ਦੋਸਤ ਆ ਜਿਹੜਾ ਇਹ ਵੀ ਨਸ਼ਿਆਂ 'ਚ ਪੈ ਗਿਆ, ਅਤੇ ਉਹਨੂੰ ਬਹੁਤ ਸਮਝਾਉਂਦਾ, ਉਹਨੂੰ ਕਹਿੰਦਾ ਵੀ ਜੇ ਤੂੰ ਇਸੇ ਤਰ੍ਹਾਂ ਹੈ ਨਾ ਨਸ਼ਿਆਂ ਦੇ ਵਿੱਚ ਪੈ ਗਿਆ ਤਾਂ ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ। ਪਰ ਉਹਦਾ ਦੋਸਤ ਸੀ, ਉਹਦੀ ਗੱਲ ਨਹੀਂ ਸੁਣਦਾ ਸੀ। ਚਲੋ ਸੁਰਿੰਦਰ ਆ ਜਿਹੜਾ ਉਹ ਗ੍ਰੈਜੂਏਸ਼ਨ ਕਰ ਲੈਂਦਾ ਅਤੇ ਉਸ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਮੈਂ ਕੋਈ ਪ੍ਰੋਫੈਸ਼ਨਲ ਕੋਰਸ ਕਰਨਾ, ਵੀ ਮੈਂ ਨੌਕਰੀ ਲੱਗਣਾ ਚਾਹੁੰਦਾ। ਅਤੇ ਉਹਦੇ ਪਾਪਾ ਕਹਿੰਦੇ ਪੁੱਤ ਜਦੋਂ ਤੂੰ ਨੌਕਰੀ ਲੱਗ ਗਿਆ ਮੇਰੀਆਂ ਸਾਰੀਆਂ ਟੈਨਸ਼ਨਾਂ ਜਿਹੜੀਆਂ ਖਤਮ ਹੋ ਜਾਣਗੀਆਂ।
ਚਲੋ ਉਹ ਆਪਣੀ ਪੜ੍ਹਾਈ ਜਾਰੀ ਰੱਖਦਾ, ਪਰ ਨਾਲ ਹੀ ਉਹਨੂੰ ਇੱਕ ਵਧੀਆ ਕੁੜੀ ਦਾ ਰਿਸ਼ਤਾ ਆਉਂਦਾ। ਅਤੇ ਚਲੋ ਉਹਦੇ ਪਾਪਾ ਨੂੰ ਇਹ ਲੱਗਦਾ ਵੀ ਮੁੰਡਾ ਨਾ ਜ਼ਿੰਮੇਵਾਰ ਬਣ ਜੂਗਾ, ਵੀ ਵੈਸੇ ਤਾਂ ਇਹ ਸਿਆਣਾ ਹੀ ਆ, ਪਰ ਇਹਦੀ ਵਿਆਹ ਦੀ ਉਮਰ ਹੋ ਗਈ ਆ, ਵੀ ਵਿਆਹ ਲੈਣਾ, ਵੀ ਪੜ੍ਹਾਈ ਤਾਂ ਚਲੋ ਇਹਦੀ ਜਾਰੀ ਰੱਖਣੀ ਹੋਈ ਹੈਗੀ। ਚਲੋ ਸੁਰਿੰਦਰ ਵਾਸਤੇ ਕੁੜੀ ਦਾ ਰਿਸ਼ਤਾ ਆਉਂਦਾ, ਵਧੀਆ ਘਰ ਦੀ ਕੁੜੀ ਹੁੰਦੀ ਹੈਗੀ, ਜਿਹੋ ਜਿਹੀ ਫੈਮਿਲੀ ਉਹਨਾਂ ਦੀ ਸੀ ਉਹੋ ਜਿਹਾ ਹੀ ਕੁੜੀ ਵਾਲਿਆਂ ਦਾ ਬੈਕਗਰਾਊਂਡ ਸੀ। ਚਲੋ ਰਿਸ਼ਤਾ ਪੱਕਾ ਹੁੰਦਾ, ਸੁਰਿੰਦਰ ਨੂੰ ਪ੍ਰੀਤ ਨਾਲ ਮਿਲਾਇਆ ਜਾਂਦਾ, ਇੱਕ ਦੂਜੇ ਨੂੰ ਵੇਖਦੇ ਆ, ਪਸੰਦ ਕਰਦੇ ਆ, ਦੋਨੋਂ ਇੱਕ ਦੂਜੇ ਦੇ ਪਸੰਦ ਆ ਜਾਂਦੇ ਆ ਅਤੇ ਉਹਨਾਂ ਦਾ ਜਿਹੜਾ ਰੋਕਾ ਕਰ ਦਿੱਤਾ ਜਾਂਦਾ। ਰੋਕੇ ਤੋਂ ਬਾਅਦ ਉਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਵਾਲੇ ਦਿਨ, ਜਿੱਦਣ ਵਿਆਹ ਹੋਣਾ ਹੁੰਦਾ, ਸੁਰਿੰਦਰ ਬਰਾਤ ਲੈ ਕੇ ਜਾਂਦਾ। ਸੁਰਿੰਦਰ ਦੇ ਕਾਲਜ ਦੇ ਫਰੈਂਡ, ਹੋਰ ਸਾਰੇ ਦੋਸਤ ਨਾਲ ਹੁੰਦੇ ਆ ਅਤੇ ਉਹਦਾ ਬੈਸਟ ਫਰੈਂਡ ਵੀ ਨਾਲ ਹੁੰਦਾ। ਅਤੇ ਸੁਰਿੰਦਰ ਆ ਜਿਹੜਾ ਉਹ ਜਦੋਂ ਰੀਬਨ ਕੱਟਣ ਲੱਗਦੇ ਹੈਗੇ, ਰੀਬਨ ਕੱਟਦੇ ਕੱਟਦੇ ਸੁਰਿੰਦਰ ਜਿਹੜੀ ਉਹਦੀ ਸਾਲੀ ਹੁੰਦੀ ਆ ਹੈ ਨਾ, ਉਹਨੂੰ ਮਜ਼ਾਕ ਕਰਦੀ ਆ ਰੀਬਨ ਕਟਾਈ ਵੇਲੇ, ਅਤੇ ਸੁਰਿੰਦਰ ਨੂੰ ਗੁੱਸਾ ਆ ਜਾਂਦਾ ਅਤੇ ਉਹ ਨਾ ਉਹਦੀ ਥਾਲੀ ਆ ਜਿਹੜੀ ਜਿਹਦੇ ਵਿੱਚ ਮਠਿਆਈ ਰੱਖੀ ਹੁੰਦੀ ਹੈਗੀ, ਉਹ ਥਾਲੀ ਫੜ ਕੇ ਚਲਾ ਕੇ ਮਾਰਦਾ। ਉੱਥੇ ਸਾਰੇ ਬਰਾਤੀ ਹੈ ਨਾ ਜਾਂ ਕੁੜੀ ਵਾਲੇ ਜਿੰਨੇ ਵੀ ਹੁੰਦੇ ਆ ਰਿਸ਼ਤੇਦਾਰ, ਮਿੱਤਰ, ਦੋਸਤ, ਉਹ ਹੈਰਾਨ ਰਹਿ ਜਾਂਦੇ ਆ। ਅਤੇ ਸੁਰਿੰਦਰ ਦਾ ਪਿਓ ਜਦੋਂ ਵੇਖਦਾ ਵੀ ਆਹ ਕੀ ਹੋ ਗਿਆ, ਰੌਲਾ ਪੈ ਗਿਆ ਹੈ ਨਾ, ਪਤਾ ਲੱਗ ਹੀ ਜਾਂਦਾ। ਜਦੋਂ ਉੱਥੇ ਘੁਸਰ ਮੁਸਰ ਸ਼ੁਰੂ ਹੋ ਗਈ ਅਤੇ ਉਹਦੀ ਸਾਲੀ ਹੈ ਜਿਹੜੀ ਉਹ ਵੀ ਬੋਲਣ ਲੱਗ ਜਾਂਦੀ ਆ ਵੀ ਇਹ ਕੀ ਬਦਤਮੀਜ਼ੀ ਕਰਦੇ ਹੋ ਤੁਸੀਂ ਹੈ ਨਾ, ਵਾਹਵਾ ਤੂੰ ਤੂੰ ਮੈਂ ਮੈਂ ਹੋ ਗਈ। ਅਤੇ ਸੁਰਿੰਦਰ ਦਾ ਪਿਓ ਭੱਜਿਆ ਆਉਂਦਾ ਅਤੇ ਉਹ ਕੁੜੀ ਵਾਲਿਆਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਵੀ ਇਹਨੂੰ ਕੀ ਹੋ ਗਿਆ, ਵੀ ਪਤਾ ਨਹੀਂ, ਮੈਂ ਪੁੱਛਦਾ। ਚਲੋ ਸੁਰਿੰਦਰ ਦਾ ਪਿਓ ਉਹਨੂੰ ਸਾਈਡ 'ਤੇ ਲੈ ਕੇ ਜਾਂਦਾ, ਉਹਨੂੰ ਕਹਿੰਦਾ ਵੀ ਪੁੱਤ ਤੈਨੂੰ ਕੀ ਹੋ ਗਿਆ? ਪਰ ਸੁਰਿੰਦਰ ਬੋਲ ਨਹੀਂ ਰਿਹਾ ਸੀ, ਉਹ ਆਪਣੇ ਪਾਪਾ ਵੱਲ ਵੀ ਕੌੜ ਕੌੜ ਕੇ ਵੇਖਦਾ ਗਾ। ਅਤੇ ਫਿਰ ਉਹਦੀ ਮਾਂ ਵੀ ਆ ਜਾਂਦੀ ਆ ਹੈ ਨਾ, ਅਤੇ ਉਹਦਾ ਬੈਸਟ ਫਰੈਂਡ ਆਉਂਦਾ। ਜਦੋਂ ਉਹਦਾ ਬੈਸਟ ਫਰੈਂਡ ਆਉਂਦਾ ਤਾਂ ਸੁਰਿੰਦਰ ਉਹਦੇ ਗਲ 'ਚ ਹੱਥ ਪਾ ਲੈਂਦਾ। ਉੱਥੇ ਮਾਹੌਲ ਆ ਜਿਹੜਾ ਵਾਹਵਾ ਵਿਗੜ ਜਾਂਦਾ। ਕੁੜੀ ਵਾਲੇ ਕਹਿੰਦੇ ਵੀ ਜਦੋਂ ਅਸੀਂ ਰਿਸ਼ਤਾ ਕੀਤਾ ਉਦੋਂ ਤਾਂ ਤੁਸੀਂ ਕਹਿੰਦੇ ਸੀ ਸਾਡਾ ਮੁੰਡਾ ਤਾਂ ਬਹੁਤਾ ਹੀ ਸਾਊ ਆ, ਇਹ ਤਾਂ ਬੋਲਦਾ ਨਹੀਂ, ਇਹਨੇ ਤਾਂ ਕਦੇ ਕੁਛ ਖਾਧਾ ਨਹੀਂ, ਮੂੰਹ 'ਤੇ ਨਹੀਂ ਕਦੇ ਕੋਈ ਨਸ਼ਾ ਧਰਿਆ, ਵੀ ਸਾਨੂੰ ਤਾਂ ਐਂ ਲੱਗਦਾ ਵੀ ਇਹਦਾ ਨਸ਼ਾ ਕੀਤਾ ਹੁੰਦਾ। ਅਤੇ ਚਲੋ ਕੁੜੀ ਦਾ ਪਿਓ ਆ ਜਿਹੜਾ ਉਹ ਕਹਿੰਦਾ ਵੀ ਮੈਂ ਨਹੀਂ ਰਿਸ਼ਤਾ ਕਰਨਾ, ਵਾਪਸ ਲੈ ਜਾਓ ਬਰਾਤ। ਸੁਰਿੰਦਰ ਦਾ ਪਿਓ ਕਾਫੀ ਮਿੰਨਤਾਂ ਕਰਦਾ ਅਤੇ ਡਾਕਟਰ ਨੂੰ ਵੀ ਬੁਲਾਇਆ ਜਾਂਦਾ, ਡਾਕਟਰ ਬੀ ਪੀ ਵਗੈਰਾ ਚੈੱਕ ਕਰਦੇ ਆ, ਸਭ ਕੁਝ ਸਹੀ ਸੀ। ਉਹ ਕਹਿੰਦੇ ਵੀ ਇਹਨੂੰ ਤੁਸੀਂ ਨਾ ਦੋ ਘੰਟੇ ਲਿਟਾ ਦਿਓ, ਵੀ ਉਸ ਤੋਂ ਬਾਅਦ ਇਹਨੂੰ ਪਹਿਲਾਂ ਨਿੰਬੂ ਪਾਣੀ ਦਿਓ ਅਤੇ ਲਿਟਾ ਦਿਓ, ਵੀ ਉਸ ਤੋਂ ਬਾਅਦ ਗੱਲ ਕਰਿਓ, ਇਹਨੂੰ ਸੌਣ ਦੇ ਦਿਓ। ਚਲੋ ਭਈ ਬਰਾਤ ਆ ਜਿਹੜੀ ਹੁਣ ਜਦੋਂ ਆਹੇ ਜਿਹਾ ਮਾਹੌਲ ਹੋ ਗਿਆ ਹੈ ਨਾ, ਕੁੜੀ ਵਾਲਿਆਂ ਨੂੰ ਵੀ ਐਂ ਹੋ ਗਿਆ ਵੀ ਅੱਜ ਤਾਂ ਥੋੜ੍ਹੀ ਬਦਨਾਮੀ ਹੈਗੀ, ਵੀ ਕੱਲ੍ਹ ਨੂੰ ਵੱਡੀ ਗੱਲ ਹੋ ਜੂ। ਕੁੜੀ ਵਾਲੇ ਕਹਿੰਦੇ ਵੀ ਅਸੀਂ ਆਪਣੀ ਕੁੜੀ ਦਾ ਰਿਸ਼ਤਾ ਨਹੀਂ ਕਰਨਾ। ਚਲੋ ਸੁਰਿੰਦਰ ਦਾ ਪਿਓ ਆ ਜਿਹੜਾ ਉਹ ਬਰਾਤ ਵਾਪਸ ਲਿਆਉਂਦਾ। ਸਾਰੇ ਹੈ ਨਾ ਸ਼ਰੀਕੇ ਕਬੀਲੇ 'ਚ, ਪਿੰਡ 'ਚ ਗੱਲ ਫੈਲ ਜਾਂਦੀ ਆ ਵੀ ਬਰਾਤ ਵਾਪਸ ਮੋੜਤੀ, ਵਾਪਸ। ਕੁੜੀ ਵਾਲਿਆਂ ਦੀ ਵੀ ਚਲੋ ਬਦਨਾਮੀ ਹੁੰਦੀ ਆ। ਸੁਰਿੰਦਰ ਦਾ ਪਿਓ ਉਹਦੇ ਇੰਜੈਕਸ਼ਨ ਲਵਾਉਂਦਾ ਅਤੇ ਉਹਨੂੰ ਗੱਡੀ 'ਚ ਪਾ ਕੇ ਘਰ ਲੈ ਆਉਂਦਾ। ਘਰ ਲਿਆ ਕੇ ਉਹਨੂੰ ਸਵਾ ਦਿੱਤਾ ਜਾਂਦਾ।
ਜਦੋਂ ਸੁਰਿੰਦਰ ਸੌਂਦਾ ਤੇ ਉਹ ਨਾ ਚਾਰ ਪੰਜ ਘੰਟੇ ਲਗਾਤਾਰ ਸੁੱਤਾ ਰਹਿੰਦਾ। ਜਾਂ ਦੋ ਤਿੰਨ ਘੰਟਿਆਂ ਬਾਅਦ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਉੱਠਦਾ ਨਹੀਂ ਹੈਗਾ। ਚਲੋ ਉਹਨਾਂ ਦੇ ਘਰਦਿਆਂ ਨੂੰ ਇਹ ਹੁੰਦਾ ਵੀ ਇਹਨੂੰ ਸੌਣ ਦਿਓ। ਹੋਰ ਉੱਥੇ ਡਾਕਟਰ ਪਿੰਡ ਦਾ ਲਿਆਂਦਾ ਜਾਂਦਾ, ਉਹ ਵੀ ਕਹਿੰਦਾ ਵੀ ਇਹਨੂੰ ਸੌਣ ਦਿਓ, ਵੀ ਸੌਣ ਤੋਂ ਬਾਅਦ ਵੇਖਦੇ ਆ ਇਹਦੀ ਹਾਲਤ ਕੀ ਆ। ਚਲੋ ਚਾਰ ਪੰਜ ਘੰਟਿਆਂ ਬਾਅਦ ਹਨਾ ਰਿਸ਼ਤੇਦਾਰ ਆ ਜਿਹੜੇ ਉਹ ਵੀ ਚਲੇ ਜਾਂਦੇ ਆ। ਹੁਣ ਐਂ ਹੋ ਜਾਂਦਾ ਵੀ ਅਗਲੇ ਦੇ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋ ਗਿਆ। ਦੋ ਚਾਰ ਜਿਹੜੇ ਮੇਨ ਰਿਸ਼ਤੇਦਾਰ ਸੀ ਉਹ ਰਹਿ ਗਏ ਸੀ, ਬਾਕੀ ਸਭ ਚਲੇ ਗਏ। ਗੱਲਾਂ ਸੀ ਜਿਹੜੀਆਂ ਉਹ ਥਾਂ ਥਾਂ ਹਾਈਲਾਈਟ ਹੋ ਗਈ, ਕਿਉਂਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਆ ਫਿਰ ਇੱਕ ਮੁੱਦਾ ਜਿਹਾ ਬਣ ਜਾਂਦਾ ਸੁਸਾਇਟੀ ਦੇ ਵਿੱਚ, ਲੋਕ ਗੱਲਾਂ ਜਿਹੀਆਂ ਕਰਦੇ ਆ ਤਰ੍ਹਾਂ ਤਰ੍ਹਾਂ ਦੀਆਂ। ਚਲੋ ਚਾਰ ਪੰਜ ਘੰਟਿਆਂ ਬਾਅਦ ਜਦੋਂ ਸੁਰਿੰਦਰ ਸੁੱਤਾ ਉੱਠਦਾ ਤੇ ਉਹ ਵੇਖਦਾ ਹਨਾ ਵੀ ਉਹਦੇ ਉਹੀ ਵਿਆਹ ਵਾਲੇ ਕੱਪੜੇ ਪਾਏ ਹੁੰਦੇ ਆ ਤੇ ਰਿਸ਼ਤੇਦਾਰ ਇੱਕ ਦੋ ਬੈਠੇ ਹੁੰਦੇ ਆ, ਬਾਕੀ ਮਾਹੌਲ ਆ ਜਿਹੜਾ ਵੀ ਉਦਾਸ ਜਿਹੇ ਹੁੰਦੇ ਆ। ਉਹ ਉੱਠ ਕੇ ਵੇਖਦਾ ਤੇ ਉਹ ਚਾਰ ਚੁਫੇਰੇ ਤੇ ਦੇਖਦਾ, ਉਹਦੇ ਯਾਦ ਆਉਂਦੀ ਆ ਗੱਲ ਵੀ ਮੈਂ ਤਾਂ ਬਰਾਤ ਲੈ ਕੇ ਗਿਆ ਸੀ, ਵੀ ਮੇਰਾ ਤਾਂ ਵਿਆਹ ਸੀ, ਆਹ ਕੀ ਹੋ ਗਿਆ। ਜਦੋਂ ਉਹਨੂੰ ਹੋਸ਼ ਆ ਜਾਂਦੀ ਹੈ, ਰਿਸ਼ਤੇਦਾਰ ਤੇ ਉਹਦੇ ਮਾਂ ਪਿਓ ਭੱਜ ਕੇ ਉਹਦੇ ਕੋਲ ਆਉਂਦੇ ਆ ਤੇ ਸੁਰਿੰਦਰ ਦਾ ਪਿਓ ਉਹਨੂੰ ਕਹਿੰਦਾ ਵੀ ਪੁੱਤ ਤੂੰ ਠੀਕ ਆ? ਕਹਿੰਦਾ ਵੀ ਹਾਂ ਡੈਡੀ, ਮੈਨੂੰ ਕੀ ਹੋਣਾ ਸੀ, ਮੈਂ ਠੀਕ ਆ। ਉਹ ਕਹਿੰਦਾ ਤੈਨੂੰ ਪਤਾ ਵੀ ਤੂੰ ਕਿੰਨੀ ਵੱਡੀ ਬਦਨਾਮੀ ਕਰਾਤੀ ਮੇਰੀ? ਤੇ ਸੁਰਿੰਦਰ ਕਹਿੰਦਾ ਵੀ ਕੀ ਹੋ ਗਿਆ, ਮੈਨੂੰ ਤਾਂ ਯਾਦ ਨਹੀਂ ਕੁਛ। ਉਹ ਕਹਿੰਦਾ ਪੁੱਤ ਤੂੰ ਯਾਦ ਕਰ ਵੀ ਤੂੰ ਕੀ ਕੁਛ ਕਰਕੇ ਆਇਆ ਉੱਥੇ ਪੈਲਸ ਦੇ ਵਿੱਚ। ਕਹਿੰਦਾ ਪਾਪਾ ਮੈਨੂੰ ਕਸਮ ਤੁਹਾਡੀ ਵੀ ਮੈਂ ਸੱਚੀ ਮੇਰੇ ਯਾਦ ਨਹੀਂ ਕੀ ਹੋਇਆ। ਤੇ ਚਲੋ ਡਾਕਟਰ ਨੂੰ ਬੁਲਾਇਆ ਜਾਂਦਾ। ਡਾਕਟਰ ਆ ਜਿਹੜੇ ਉਹ ਚੈੱਕਅਪ ਕਰਦੇ ਆ ਤੇ ਉਹ ਕਹਿੰਦੇ ਆ ਵੀ ਬੀ ਪੀ ਵਗੈਰਾ ਸਾਰਾ ਕੁਝ ਸਹੀ ਆ। ਫਿਰ ਸੁਰਿੰਦਰ ਡਾਕਟਰ ਨੂੰ ਦੱਸਦਾ ਵੀ ਸੱਚੀ ਮੇਰੇ ਨਹੀਂ ਯਾਦ। ਤਾਂ ਡਾਕਟਰ ਆ ਜਿਹੜਾ ਉਹ ਸੁਰਿੰਦਰ ਦੇ ਪਾਪਾ ਨੂੰ ਕਹਿੰਦਾ ਵੀ ਇਹਨਾਂ ਨੂੰ ਕੋਈ ਇਹੋ ਜਿਹਾ ਨਸ਼ਾ ਦਿੱਤਾ ਗਿਆ ਵੀ ਜਿਹਦੇ ਨਾਲ ਇਹਨਾਂ ਦੇ ਯਾਦ ਨਹੀਂ ਰਿਹਾ, ਵੀ ਇਹਨਾਂ ਨੂੰ ਸੁੱਖਾ ਦਿੱਤਾ ਗਿਆ, ਭੰਗ ਜਿਹੜੀ ਹੁੰਦੀ ਆ ਵੀ ਉਹ ਦਿੱਤੀ ਗਈ ਆ। ਤੇ ਉਹ ਕਹਿੰਦਾ ਵੀ ਮੇਰਾ ਮੁੰਡਾ ਤਾਂ ਨਸ਼ੇ ਦੇ ਹੱਥ ਨਹੀਂ ਲਾਉਂਦਾ, ਵੀ ਇਹ ਕਿਵੇਂ ਹੋ ਸਕਦਾ ਹਨਾ ਵੀ ਇਹਨੇ ਨਸ਼ਾ ਕੀਤਾ ਹੋਵੇ। ਡਾਕਟਰ ਕਹਿੰਦਾ ਵੀ ਮੈਨੂੰ ਨਹੀਂ ਪਤਾ, ਪਰ ਇਹਦੀ ਹਾਲਤ ਇਹੀ ਦੱਸਦੀ ਆ। ਚਲੋ ਉਹਦੇ ਪਾਪਾ ਸੁਰਿੰਦਰ ਨੂੰ ਪੁੱਛਦੇ ਆ, ਪੁੱਤ ਮੈਨੂੰ ਸਹੀ ਗੱਲ ਦੱਸ ਵੀ ਤੂੰ ਕੁਛ ਖਾਧਾ ਪੀਤਾ ਸੀ? ਤੇ ਸੁਰਿੰਦਰ ਯਾਦ ਕਰਨ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਵੀ ਪਾਪਾ ਜਦੋਂ ਬਰਾਤ ਆਪਾਂ ਗਏ ਆ ਪੈਲੇਸ 'ਚ, ਉਦੋਂ ਨਾ ਮੇਰਾ ਫਰੈਂਡ ਵੀ ਜੂਸ ਲੈ ਕੇ ਆਇਆ ਸੀ ਮੇਰੇ ਲਈ, ਵੀ ਮੈਂ ਜੂਸ ਪੀਣਾ ਨਹੀਂ ਸੀ, ਪਰ ਉਹ ਕਹਿੰਦਾ ਵੀ ਪੀ ਲਾ ਪੀ ਲਾ, ਉਹਨੇ ਮੈਨੂੰ ਧੱਕੇ ਨਾਲ ਜੂਸ ਪਿਆਇਆ, ਵੀ ਜੂਸ ਪੀਣ ਤੋਂ ਬਾਅਦ ਮੇਰੇ ਯਾਦ ਨਹੀਂ ਰਿਹਾ ਵੀ ਕੀ ਗੱਲ ਹੋ ਗਈ। ਤੇ ਸੁਰਿੰਦਰ ਦੇ ਪਾਪਾ ਕਹਿੰਦੇ ਵੀ ਕਿਹੜਾ ਦੋਸਤ? ਫਿਰ ਉਹ ਦੱਸਦਾ ਵੀ ਫਲਾਨਿਆਂ ਦਾ ਮੁੰਡਾ। ਤੇ ਉਹ ਸੋਚਦੇ ਆ ਵੀ ਉਹ ਤਾਂ ਇਹਦੇ ਨਾਲ ਰਹਿੰਦਾ ਹਰ ਵਕਤ, ਵੀ ਉਹਨੇ ਤਾਂ ਨਹੀਂ ਕੁਛ ਇਹੋ ਜਿਹਾ ਕੀਤਾ। ਚਲੋ ਭਾਈ ਸੁਰਿੰਦਰ ਦੇ ਪਾਪਾ ਨਾ ਸਿਆਣੇ ਹੁੰਦੇ ਆ, ਉਹ ਇਕੱਲੇ ਜਾਂਦੇ ਆ ਉਹਨਾਂ ਦੇ ਘਰ। ਉਹਨਾਂ ਦੇ ਘਰ ਜਾ ਕੇ ਉਹਦੇ ਪਿਓ ਨਾਲ ਗੱਲ ਕਰਦੇ ਆ ਮੁੰਡੇ ਦੇ ਨਾਲ ਵੀ ਸਾਡੀ ਤਾਂ ਵੀ ਇਸ ਤਰ੍ਹਾਂ ਹਨਾ ਬਦਨਾਮੀ ਹੋ ਗਈ ਰਿਸ਼ਤੇਦਾਰੀ ਦੇ ਵਿੱਚ, ਵੀ ਤੇਰੇ ਮੁੰਡੇ ਨੇ ਜੂਸ ਪਿਆਇਆ, ਵੀ ਕੀ ਗੱਲ ਹੈਗੀ। ਤੇ ਉਹ ਨਾ ਦੱਸ ਵੀ ਦਿੰਦਾ, ਉਹ ਕਹਿੰਦਾ ਵੀ ਮੇਰਾ ਮੁੰਡਾ ਤੇ ਤੇਰਾ ਮੁੰਡਾ ਇਕੱਠੇ ਪੜ੍ਹਦੇ ਰਹੇ ਆ, ਦੇਖ ਮੇਰੇ ਮੁੰਡੇ ਨੇ ਵਧੀਆ ਮਿਹਨਤ ਕੀਤੀ, ਉਹ ਇਹਨੂੰ ਰੋਕਦਾ ਟੋਕਦਾ ਸੀ, ਇਹ ਗਲਤ ਬੰਦਿਆਂ ਨਾਲ ਰਹਿੰਦਾ ਸੀ, ਇਹ ਨਸ਼ੇ ਵੀ ਕਰਦਾ ਸੀ, ਵੀ ਅਸੀਂ ਤੁਹਾਡੇ ਘਰ ਤੱਕ ਕਦੇ ਕੋਈ ਲਾਂਭਾ ਦੇਣ ਨਹੀਂ ਆਏ ਕਿਉਂਕਿ ਤੁਸੀਂ ਗੁੱਸਾ ਕਰਨਾ ਸੀ, ਵੀ ਪਰ ਮੇਰੇ ਪੁੱਤ ਨੇ ਕਦੇ ਇਹਦਾ ਬੁਰਾ ਨਹੀਂ ਚਾਹਿਆ।
ਤਾਂ ਉਹਦਾ ਪਿਓ ਆ ਜਿਹੜਾ ਮੁੰਡੇ ਦਾ ਦੋਸਤ ਦਾ, ਉਹ ਕਹਿੰਦਾ ਵੀ ਮੈਂ ਆਪਦੇ ਮੁੰਡੇ ਨੂੰ ਬੁਲਾਉਣਾ। ਚਲੋ ਆਪਦੇ ਮੁੰਡੇ ਨੂੰ ਫੋਨ ਕਰਦਾ ਅਤੇ ਉਹਦਾ ਮੁੰਡਾ ਆ ਜਾਂਦਾ। ਉਹਨੂੰ ਕਹਿੰਦਾ ਵੀ ਸੱਚ ਸੱਚ ਦੱਸ ਦੇ, ਵੀ ਨਹੀਂ ਤੈਨੂੰ ਮੈਂ ਪੁਲਿਸ ਨੂੰ ਫੜਾਊਂਗਾ। ਪੁਲਿਸ ਦੇ ਨਾਂ ਤੋਂ ਉਹ ਡਰ ਜਾਂਦਾ, ਕਿਉਂਕਿ ਨਸ਼ੇ ਦੇ ਦੋਸ਼ ਵਿੱਚ ਪੁਲਿਸ ਨੇ ਪਹਿਲਾਂ ਵੀ ਉਹਨੂੰ ਬਹੁਤ ਵਾਰ ਫੜਿਆ ਸੀ, ਕੁੱਟਮਾਰ ਕੀਤੀ ਸੀ, ਅਤੇ ਉਹਨੂੰ ਐਂ ਸੀ ਵੀ ਜੇ ਪਾਪਾ ਨੇ ਪੁਲਿਸ ਨੂੰ ਫੜਾਤਾ ਤਾਂ ਵੀ ਮੇਰੇ ਕੁੱਟ ਪੈਣੀ ਆ। ਉਹ ਕਹਿ ਦਿੰਦਾ ਵੀ ਹਾਂ ਪਾਪਾ, ਵੀ ਮੈਂ ਉਹਨੂੰ ਜੂਸ ਦੇ ਵਿੱਚ ਪਾ ਕੇ ਭੰਗ ਪਿਲਾਈ ਸੀ। ਅਤੇ ਉਹ ਕਹਿੰਦਾ ਵੀ ਤੂੰ ਕਿਉਂ, ਵੀ ਤੂੰ ਤਾਂ ਫਰੈਂਡ ਸੀ ਉਹਦਾ। ਕਹਿੰਦਾ ਪਾਪਾ ਤੁਹਾਨੂੰ ਨਹੀਂ ਪਤਾ ਵੀ, ਕਹਿੰਦਾ ਜਦੋਂ ਵੀ ਕਹਿੰਦਾ ਕੋਈ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਪਹਿਲਾਂ ਗੱਲ ਹੁੰਦੀ ਸੀ, ਸਾਰੇ ਇਹਦੀ ਵਾਹ ਵਾਹ ਕਰਦੇ ਸੀ। ਮੈਂ ਵੀ ਤਾਂ ਇਹਦੇ ਨਾਲ ਸੀ, ਮੈਂ ਤਾਂ ਇਹਦੇ ਨਾਲੋਂ ਅਮੀਰ ਘਰ ਦਾ ਸੀ। ਜਦੋਂ ਪਲੱਸ ਟੂ 'ਚੋਂ ਇਹਦੇ ਨੰਬਰ ਵੱਧ ਆਏ, ਫਿਰ ਬੀ ਏ 'ਚੋਂ ਇਹਦੇ ਵੱਧ ਨੰਬਰ ਆਏ, ਸਾਰੇ ਕਿਤੇ ਇਹਦੀ ਬੱਲੇ ਬੱਲੇ ਸੀ। ਤੁਸੀਂ ਵੀ ਹਰੇਕ ਗੱਲ 'ਤੇ ਕਹਿੰਦੇ ਹੁੰਦੇ ਸੀਗੇ ਵੀ ਤੇਰੇ ਨਾਲੋਂ ਤਾਂ ਸੁਰਿੰਦਰ ਚੰਗਾ, ਤੇਰੇ ਨਾਲੋਂ ਤਾਂ ਸੁਰਿੰਦਰ ਚੰਗਾ। ਅਤੇ ਨਾਲੇ ਤੈਨੂੰ ਮੈਂ ਗੱਲ ਦੱਸਾਂ ਪਾਪਾ, ਪਿਛਲੀ ਵਾਰੀ ਜਿਹੜਾ ਰਿਸ਼ਤਾ ਆਇਆ ਸੀ ਨਾ ਮੈਨੂੰ, ਜਿਹੜਾ ਮੇਰਾ ਦੋਸਤ ਕਹਿੰਦਾ ਸੀ ਕਿ ਮੈਂ ਰਿਸ਼ਤਾ ਕਰਾਵਾਂ, ਇਸੇ ਕੁੜੀ ਦਾ ਰਿਸ਼ਤਾ ਆਇਆ ਸੀ ਮੇਰੇ ਲਈ, ਜਿਨ੍ਹਾਂ ਨੇ ਜਦੋਂ ਇਹ ਕਹਿਤਾ ਸੀਗਾ ਵੀ ਤੁਹਾਡਾ ਮੁੰਡਾ ਤਾਂ ਨਸ਼ੇ ਕਰਦਾ, ਅਸੀਂ ਰਿਸ਼ਤਾ ਨਹੀਂ ਕਰਨਾ। ਅਤੇ ਫਿਰ ਸੁਰਿੰਦਰ ਦੇ ਦੋਸਤ ਦਾ ਜਿਹੜਾ ਪਾਪਾ ਹੁੰਦਾ, ਉਹ ਪੁੱਛਦਾ ਸੁਰਿੰਦਰ ਦੇ ਪਾਪਾ ਨੂੰ ਵੀ ਤੁਸੀਂ ਕਿਹੜੀ ਜਗ੍ਹਾ ਮੰਗਿਆ ਮੁੰਡਾ? ਫਿਰ ਉਹ ਦੱਸਦਾ ਵੀ ਫਲਾਣੇ ਪਿੰਡ ਮੰਗਿਆ। ਉਹ ਕਹਿੰਦਾ ਵੀ ਫਿਰ ਇਹਦਾ ਮਤਲਬ ਮੇਰੇ ਪੁੱਤ ਨੇ ਜੈਲਸੀ ਦੇ ਵਿੱਚ ਇਹ ਕੰਮ ਕੀਤਾ। ਉਹ ਫਿਰ ਸੁਰਿੰਦਰ ਸਿੰਘ ਦੇ ਪਾਪਾ ਨੂੰ ਦੱਸਦਾ ਵੀ ਉਸੇ ਕੁੜੀ ਦਾ ਰਿਸ਼ਤਾ ਮੇਰੇ ਮੁੰਡੇ ਨੂੰ ਆਇਆ ਸੀਗਾ ਅਤੇ ਅਸੀਂ ਰਿਸ਼ਤਾ ਲੈਣ ਲਈ ਤਿਆਰ ਸੀ, ਸਾਰੀ ਗੱਲ ਹੋ ਗਈ ਸੀ, ਪਰ ਜਦੋਂ ਕੁੜੀ ਵਾਲਿਆਂ ਨੇ ਪੁੱਛ ਪੜਤਾਲ ਕੀਤੀ ਤਾਂ ਉਹਨਾਂ ਨੇ ਵੀ ਜਵਾਬ ਦੇ ਤਾ। ਵੀ ਇਹਦਾ ਮਤਲਬ ਫਿਰ ਇਹਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਸੁਰਿੰਦਰ ਨਾਲ ਜੈਲਸੀ ਕਰਦਾ ਸੀ। ਉਹ ਵੀ ਕਹਿੰਦਾ ਹਾਂ ਵੀ ਜਿੱਥੇ ਵੀ ਮੈਂ ਉਹਦੇ ਨਾਲ ਹੁੰਦਾ ਸੀ ਹਰ ਵਕਤ, ਪਰ ਹਰ ਗੱਲ 'ਤੇ ਉਹਨੂੰ ਵਾਹ ਵਾਹ ਮਿਲਦੀ ਸੀ। ਕਹਿੰਦਾ ਵੀ ਹੁਣ ਤਾਂ ਬਹੁਤ ਵੱਡੀ ਗੱਲ ਸੀ ਵਿਆਹ ਦੀ ਗੱਲ। ਅਤੇ ਸੁਰਿੰਦਰ ਦੇ ਪਾਪਾ ਜਿਹੜੇ ਉਹ ਕਹਿੰਦੇ ਵੀ ਮਾਫ ਕਰਨਾ ਸਰਦਾਰ ਜੀ, ਵੀ ਇਹ ਤਾਂ ਮੇਰੇ ਪੁੱਤ ਦੀ ਕਾਬਲੀਅਤ ਆ, ਵੀ ਪਰ ਜੋ ਤੁਹਾਡੇ ਮੁੰਡੇ ਨੇ ਕੀਤਾ ਬਹੁਤ ਗਲਤ ਕੀਤਾ। ਅਤੇ ਉਹ ਨਾ ਪੁਲਿਸ ਨੂੰ ਫੋਨ ਕਰਦਾ ਅਤੇ ਪੁਲਿਸ ਆ ਜਿਹੜੀ ਉਹ ਸੁਰਿੰਦਰ ਦੇ ਦੋਸਤ ਨੂੰ ਫੜ ਕੇ ਲੈ ਜਾਂਦੀ ਆ। ਫਿਰ ਉਸ ਤੋਂ ਬਾਅਦ ਸੁਰਿੰਦਰ ਦੇ ਪਾਪਾ ਆਪਣੇ ਪਿੰਡ ਦੀ ਪੰਚਾਇਤ ਨੂੰ ਲੈ ਕੇ, ਵਿਚੋਲੇ ਨੂੰ ਲੈ ਕੇ ਅਤੇ ਉਸ ਦੋਸਤ ਦੇ ਪਾਪਾ ਨੂੰ ਲੈ ਕੇ ਕੁੜੀ ਵਾਲਿਆਂ ਦੇ ਘਰ ਜਾਂਦੇ ਆ। ਕੁੜੀ ਵਾਲਿਆਂ ਦੇ ਘਰ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ। ਉੱਥੇ ਵੀ ਸਿਆਣੇ ਬੰਦੇ ਪਿੰਡ ਦੇ ਬੁਲਾਏ ਜਾਂਦੇ ਆ। ਫਿਰ ਸਾਰੀ ਗੱਲ ਆ ਜਿਹੜੀ ਆਹਮੋ ਸਾਹਮਣੇ ਹੁੰਦੀ ਆ। ਅਤੇ ਕੁੜੀ ਦਾ ਪਿਓ ਆ ਜਿਹੜਾ, ਉਹ ਕਹਿੰਦਾ ਵੀ ਹਾਂ, ਮੈਂ ਇਹ ਮੁੰਡੇ ਨੂੰ ਵੇਖ ਕੇ ਆਇਆ ਸੀ ਰਿਸ਼ਤਾ, ਕਹਿੰਦਾ ਵੀ ਘਰ-ਬਾਰ ਵਧੀਆ ਸੀ, ਪਰ ਜਦੋਂ ਅਸੀਂ ਪੁੱਛ ਪੜਤਾਲ ਕੀਤੀ ਤਾਂ ਮੁੰਡੇ ਦੀ ਇਹੀ ਖਬਰ ਮਿਲੀ ਸੀ ਵੀ ਮੁੰਡਾ ਨਸ਼ੇ ਕਰਦਾ, ਵੀ ਮੈਂ ਖੁਦ ਜਵਾਬ ਦਿੱਤਾ, ਇਹਦੇ 'ਚ ਸੁਰਿੰਦਰ ਦੀ ਤਾਂ ਕੋਈ ਗਲਤੀ ਨਹੀਂ। ਫਿਰ ਉਹ ਸਾਰੀ ਗੱਲ ਦੱਸਦੇ ਆ ਵੀ ਭਾਈ ਉਹਨੇ ਤਾਂ ਜੈਲਸੀ ਦੇ ਕਰਕੇ ਜੂਸ ਦੇ ਵਿੱਚ ਭੰਗ ਪਿਲਾਤੀ ਅਤੇ ਭੰਗ ਪੀਤੇ ਤੋਂ ਉਹਨੂੰ ਨਸ਼ਾ ਇੰਨਾ ਸੀ ਵੀ ਉਹਨੂੰ ਪਤਾ ਨਹੀਂ ਲੱਗਿਆ ਵੀ ਮੈਂ ਕੀ ਕਰੀ ਜਾਂਦਾ। ਅਤੇ ਕੁੜੀ ਵਾਲੇ ਆ ਜਿਹੜੇ ਉਹ ਕਹਿੰਦੇ ਵੀ ਫਿਰ ਤਾਂ ਸਾਡੇ ਤੋਂ ਵੀ ਗਲਤੀ ਹੋਈ ਆ, ਪਰ ਉਸ ਟਾਈਮ ਮਾਹੌਲ ਹੀ ਇਹੋ ਜਿਹਾ ਸੀ।
ਤੇ ਫਿਰ ਸੁਰਿੰਦਰ ਦੇ ਪਾਪਾ ਕਹਿੰਦੇ ਵੀ ਤੁਹਾਡੀ ਕੋਈ ਗਲਤੀ ਨਹੀਂ, ਜਿਹੋ ਜਿਹੀ ਸਥਿਤੀ ਬਣੀ ਉਹਦੇ ਅਕੋਰਡਿੰਗ ਤੁਸੀਂ ਸਹੀ ਸੀ, ਕਿਉਂਕਿ ਤੁਸੀਂ ਆਪਣੀ ਧੀ ਦਾ ਵਿਆਹ ਕਰਨਾ ਸੀ, ਕੋਈ ਸੌਦਾ ਥੋੜ੍ਹੀ ਸੀ ਵੀ ਅੱਜ ਕੀਤਾ ਤੇ ਕੱਲ੍ਹ ਨੂੰ ਮੁੱਕਰ ਮੁਕਰਾਈ ਹੋ ਜੂਗੀ, ਵੀ ਤੁਸੀਂ ਵੀ ਆਪਣੀ ਜਗ੍ਹਾ 'ਤੇ ਸਹੀ ਸੀ। ਤੇ ਚਲੋ ਫਿਰ ਉਸ ਤੋਂ ਬਾਅਦ ਪੰਚਾਇਤ ਦੀ ਤੇ ਉਹਦੀ ਵਿਚੋਲੇ ਦੀ ਮੌਜੂਦਗੀ ਦੇ ਵਿੱਚ ਵੀ ਦੁਬਾਰਾ ਵਿਆਹ ਦਾ ਦਿਨ ਬੰਨ੍ਹਿਆ ਜਾਂਦਾ। ਫਿਰ ਉਸੇ ਪੈਲਸ ਦੇ ਵਿੱਚ ਦੁਬਾਰਾ ਜਿਹੜਾ ਵਿਆਹ ਕੀਤਾ ਜਾਂਦਾ। ਪਹਿਲਾਂ ਦਾ ਜੋ ਖਰਚਾ ਹੋਇਆ ਉਹ ਕੁੜੀ ਵਾਲੇ ਤੇ ਮੁੰਡੇ ਵਾਲੇ ਚਲੋ ਅੱਧਾ ਅੱਧਾ ਕਰ ਦਿੰਦੇ ਰਲ ਕੇ, ਕਿਉਂਕਿ ਖਰਚਾ ਤਾਂ ਹੋਇਆ ਹੀ ਸੀ ਹੈ ਨਾ, ਭਾਵੇਂ ਕੰਮ ਖਰਾਬ ਹੋ ਗਿਆ ਸੀ, ਪਰ ਗੱਲ ਇੱਜ਼ਤ ਦੀ, ਸਤਿਕਾਰ ਦੀ ਹੁੰਦੀ ਆ। ਅਸੀਂ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਹੋਈਏ, ਉੱਥੇ ਇੱਕ ਰੁਤਬਾ ਹੁੰਦਾ ਸਾਡਾ, ਵੀ ਜੇ ਮੰਨ ਲਵੋ ਦੁਬਾਰਾ ਵਿਆਹ ਨਾ ਹੁੰਦਾ ਫਿਰ ਸਾਰਿਆਂ ਦੀ ਬੇਇੱਜ਼ਤੀ ਹੋਣੀ ਸੀ। ਤੇ ਉਸ ਗੱਲ ਤੋਂ ਬਾਅਦ ਮਤਲਬ ਆਸੇ-ਪਾਸੇ ਦੇ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਆ ਜਿਹੜੀ ਇਹ ਫੈਲ ਜਾਂਦੀ ਆ ਵੀ ਦੇਖੋ ਇੱਕ ਦੋਸਤ ਈਰਖਾ ਕਰਕੇ ਦੂਜੇ ਦੋਸਤ ਨਾਲ ਕਿਹੋ ਜਿਹਾ ਬਿਹੇਵ ਕਰਦਾ। ਉਸ ਤੋਂ ਬਾਅਦ ਸਾਰੇ ਲੋਕ ਆ ਜਿਹੜੇ ਇਹੀ ਗੱਲ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ ਵੀ ਕਿਸੇ ਨਾਲ ਦੋਸਤੀ ਰੱਖੋ ਪਰ ਈਰਖਾ ਨਾ ਰੱਖੋ। ਤੇ ਦੋ ਦੋਸਤ ਜਦੋਂ ਵਧੀਆ ਦੋਸਤ ਹੁੰਦੇ ਆ, ਉਹਨਾਂ ਦੇ ਵਿੱਚ ਬਰਾਬਰਤਾ ਹੁੰਦੀ ਆ, ਪਰ ਜੇ ਇੱਕ ਦੋਸਤ ਗਲਤ ਕੰਮਾਂ 'ਚ ਪੈ ਕੇ ਉਹਦੀ ਕਿਸੇ ਗੱਲ ਤੋਂ ਹੇਠੀ ਹੁੰਦੀ ਆ ਨਾ ਸਮਾਜ 'ਚ, ਫਿਰ ਉਹ ਆਪਣੇ ਵਧੀਆ ਦੋਸਤ ਨੂੰ ਵੀ ਖੋ ਦਿੰਦਾ, ਉਹਦੇ ਨਾਲ ਈਰਖਾ ਕਰਨ ਲੱਗ ਜਾਂਦਾ। ਇਸ ਕਰਕੇ ਸਾਨੂੰ ਕਦੇ ਵੀ ਕਿਸੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਪਹਿਲਾਂ ਹੀ ਸਾਨੂੰ ਕੰਮ ਆ ਜਿਹੜੇ ਉਹ ਸੋਚ ਸਮਝ ਕੇ ਕਰਨੇ ਚਾਹੀਦੇ ਆ, ਤਾਂ ਕਿ ਸਾਨੂੰ ਈਰਖਾ ਕਰਨ ਦੀ ਲੋੜ ਨਾ ਪਵੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਸਾਰਿਆਂ ਦੇ ਪਿਛਲੀ ਵੀਡੀਓ ਤੇ ਜੋ ਕਮੈਂਟ ਆਏ ਨੇ। ਪਹਿਲਾ ਕਮੈਂਟ ਹੈ ਬਲਦੇਵ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦੇਣ ਲਈ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਬਲਦੇਵ ਸਿੰਘ ਚੰਡੀਗੜ੍ਹ ਤੋਂ ਬੋਲ ਰਿਹਾ ਜੀ। ਬਹੁਤ ਵਧੀਆ ਸੁਨੇਹਾ ਹੈ, ਧੰਨਵਾਦ ਜੀ। ਤੁਸੀਂ ਪਹਿਲੀ ਵਾਰ ਕਮੈਂਟ ਕੀਤਾ ਹੈ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਨੱਥਾ ਸਿੰਘ ਦਿਓਲ, ਬਹੁਤ ਵਧੀਆ ਕਹਾਣੀ ਹੈ ਸਿਸਟਰ ਕਿਰਨਾ, ਪਰਮਾਤਮਾ ਤੇਰੀ ਤੇ ਤੇਰੇ ਬੇਟੇ ਸਰਤਾਜ ਦੀ ਲੰਮੀ ਉਮਰ ਕਰੇ, ਤੇਰਾ ਵੀਰ ਕੁਰੜ ਛਾਪੇ ਤੋਂ। ਧੰਨਵਾਦ ਵੀਰੇ ਇੰਨੀਆਂ ਦੁਆਵਾਂ ਦੇਣ ਲਈ। ਅੱਗੇ ਪ੍ਰਗਟ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜਿਆ। Avtar Kaur, very nice story A K, Avtar Kaur Canada ਤੋਂ ਨੇ। ਧੰਨਵਾਦ ਜੀ ਤੁਹਾਡਾ, ਤੁਸੀਂ ਵੀ ਅਕਸਰ ਹੁਣ ਆਪਣੀਆਂ ਵੀਡੀਓ ਤੇ ਕਮੈਂਟ ਕਰਦੇ ਹੋ, ਕਹਾਣੀਆਂ ਸੁਣਦੇ ਹੋ ਤੁਸੀਂ। ਅੱਗੇ ਬਲਜੀਤ ਕੌਰ ਜੀ, ਹਾਂਜੀ ਪੁੱਤ ਗੁੱਡ ਸਟੋਰੀ ਤੇ ਗੁੱਡ ਮੈਸੇਜ ਹੈ, ਧੰਨਵਾਦ ਜੀ। ਕੁਲਵਿੰਦਰ ਸਿੰਘ, ਬਹੁਤ ਸੋਹਣੀ ਕਹਾਣੀ ਹੈ ਜੀ। ਹਾਂਜੀ ਕੁਲਵਿੰਦਰ ਸਿੰਘ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ, ਤੁਸੀਂ ਨਾ ਇੱਕ ਦਿਨ ਕਮੈਂਟ ਕੀਤਾ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਾਂ, ਤੁਸੀਂ ਆਪਣਾ ਨੰਬਰ ਭੇਜ ਦਿਓ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਮੈਸੇਜ ਕਰ ਲੂੰ ਵੀ ਚਲੋ ਗੱਲਬਾਤ ਕਰਨੀ ਹੋਈ ਤਾਂ, ਤੇ ਤੁਸੀਂ ਕਿੱਥੋਂ ਇਹ ਜ਼ਰੂਰ ਦੱਸਿਓ। ਰਾਜ, ਬਹੁਤ ਵਧੀਆ ਸਟੋਰੀ ਮੈਮ, ਧੰਨਵਾਦ ਜੀ। Ashwani Kumar, very good story sister, I am Ashwani Kumar Chauhan Rama Mandi ਤੋਂ। ਧੰਨਵਾਦ ਜੀ, ਤੁਸੀਂ ਤਾਂ ਸਾਡੇ ਏਰੀਆ ਤੋਂ ਹੀ ਹੋ, ਮੇਰੇ ਪੇਕੇ ਮੌੜ ਮੰਡੀ ਕੋਲ ਆ।
ਘੁੰਮਣ ਕਲਾਂ, ਤਲਵੰਡੀ ਏਰੀਏ 'ਚ ਹੀ ਪੈ ਜਾਂਦਾ। ਵੈਸੇ ਮੇਰੇ ਸਹੁਰਿਆਂ ਦਾ ਪਿੰਡ ਵੀ ਓਨੀ ਕੁ ਦੂਰ ਹੀ ਆ ਰਾਮਾ ਮੰਡੀ ਤਲਵੰਡੀ ਤੋਂ, ਬਠਿੰਡੇ ਕੋਲ ਸੇਮਾ ਪਿੰਡ। Kaur Sumjeet, I am hear all your stories, very nice. ਧੰਨਵਾਦ ਜੀ ਤੁਹਾਡਾ। ਤੁਸੀਂ ਕਿੱਥੋਂ ਸੁਮਜੀਤ ਕੌਰ ਜੀ, ਤੁਸੀਂ ਕਿੱਥੋਂ, ਤੁਸੀਂ ਜ਼ਰੂਰ ਦੱਸਿਓ। Narinder Kaur, very nice story. Sidhu Sidhu, nice story. All your stories are very nice. Kaur Sumjeet, ਹਾਂਜੀ, ਧੰਨਵਾਦ ਜੀ। ਅੱਗੇ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਪਹਿਲਾਂ ਆਪਣੇ ਚੈਨਲ ਤੇ ਆਉਣੋਂ ਹਟ ਗਏ ਸੀ, ਪਤਾ ਨਹੀਂ ਕਮੈਂਟ ਨਹੀਂ ਕਰਦੇ ਸੀ, ਪਰ ਹੁਣ ਤੁਸੀਂ ਲਗਾਤਾਰ ਦੋ ਤਿੰਨ ਦਿਨਾਂ ਤੋਂ ਫਿਰ ਕਮੈਂਟ ਕਰ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। Ajaib Singh, doctor Ajaib Gharat, wife Rajdeep Kaur, very nice story sister ਜੀ, ਧੰਨਵਾਦ ਵੀਰੇ। ਭੁਪਿੰਦਰ ਸਿੰਘ, ਬੇਟਾ ਬਹੁਤ ਅੱਛਾ ਸਟੋਰੀ, ਵੈਰੀ ਨਾਈਸ, ਧੰਨਵਾਦ ਜੀ। ਕਸ਼ਮੀਰ ਸਿੰਘ, ਵੈਰੀ ਨਾਈਸ ਸਟੋਰੀ, ਧੰਨਵਾਦ ਜੀ। Navjot Kaur, very good sister ਜੀ, ਧੰਨਵਾਦ ਜੀ। ਨਿਊ ਫੈਸ਼ਨ ਬੁਟੀਕ, ਇਹਨਾਂ ਨੇ ਇਮੋਜੀ ਭੇਜਿਆ। ਬਨੀਤਾ ਰਾਣੀ, ਗੁੱਡ ਸਟੋਰੀ ਜੀ, ਧੰਨਵਾਦ ਜੀ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ, ਧੰਨਵਾਦ ਜੀ। ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਪ੍ਰਗਟ ਸਿੰਘ, ਗੁਰਮੀਤ ਮੱਖੂ ਤੋਂ ਦੀਦੀ ਜੀ ਗੁੱਡ ਸਟੋਰੀ, ਧੰਨਵਾਦ ਭੈਣੇ। ਤੁਹਾਡਾ ਸਾਰੀਆਂ ਭੈਣਾਂ ਦਾ, ਸਾਰੀਆਂ ਦਰਾਣੀਆਂ ਜਠਾਣੀਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਮੇਰੇ ਚੈਨਲ ਨੂੰ ਵਧੀਆ ਸਪੋਰਟ ਕਰ ਰਹੇ ਹੋ। ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਪ੍ਰੀਤਮ ਸਿੰਘ, ਆਪ ਜੀ ਹਿੰਦੀ ਪੜ੍ਹ ਲੈਂਦੇ ਜੇ? ਹਿੰਦੀ ਦੀ ਮੈਨੂੰ ਬਹੁਤ ਵੱਡੀ ਦਿੱਕਤ ਆ। ਹਿੰਦੀ ਮੈਨੂੰ ਸਮਝ ਬਹੁਤ ਚੰਗੀ ਤਰ੍ਹਾਂ ਆਉਂਦੀ ਆ, ਥੋੜ੍ਹੀ ਬਹੁਤੀ ਹਿੰਦੀ ਬੋਲਦੀ ਆ ਮੈਂ। ਵੇਖ ਕੇ ਪੜ੍ਹਨ 'ਚ ਵੀ ਜਿਹੜੇ ਔਖੇ ਜਿਹੜੇ ਸਪੈਲਿੰਗ ਹੁੰਦੇ ਆ ਨਾ, ਉਹਨਾਂ ਦੀ ਮੈਨੂੰ ਘੱਟ ਨੌਲੇਜ ਹੁੰਦੀ ਆ, ਕਿਉਂਕਿ ਤੁਸੀਂ ਇਹ ਦੇਖੋ, ਮੈਂ ਦਸਵੀਂ ਦੇ ਵਿੱਚ ਹਿੰਦੀ ਪੜ੍ਹੀ ਆ, ਦਸਵੀਂ ਦੇ ਵਿੱਚ ਤੱਕ ਮੇਰਾ ਹਿੰਦੀ ਵਧੀਆ ਸਬਜੈਕਟ ਰਿਹਾ, ਮੇਰੇ ਵਧੀਆ ਨੰਬਰ ਆਉਂਦੇ ਰਹੇ ਆ, ਪਰ ਹੁਣ ਮੈਨੂੰ ਹਿੰਦੀ ਦੀ ਦਿੱਕਤ ਆ। ਇੱਕ ਨਾ ਜਿਹੜੀ ਮੇਰੀ ਆਵਾਜ਼ ਆ, ਮੇਰੀ ਬੋਲਣ ਦਾ ਅੰਦਾਜ਼ ਆ, ਤੁਸੀਂ ਨੋਟ ਕਰਿਓ, ਮੈਂ ਇੰਗਲਿਸ਼ ਦੇ ਵਰਡ ਵੀ ਬੋਲਦੀ ਆ ਨਾ, ਥੋੜ੍ਹੇ ਘੋਟ ਕੇ ਬੋਲਦੀ ਹਾਂ, ਪੰਜਾਬੀ ਵੀ ਮੈਂ ਘੋਟਵੀਂ ਬੋਲਦੀ ਹਾਂ ਅਤੇ ਹਿੰਦੀ ਵੀ। ਮੈਂ ਇੱਕ ਦੋ ਵਾਰ ਹਿੰਦੀ ਕਹਾਣੀਆਂ ਪਾਈਆਂ ਇੱਕ ਚੈਨਲ ਬਣਾ ਕੇ, ਉਹ 'ਤੇ ਮੈਨੂੰ ਨਾ ਮੈਨੂੰ ਖੁਦ ਨੂੰ ਆਪਣੀ ਆਵਾਜ਼ ਸੁਣ ਕੇ ਮੈਨੂੰ ਬਹੁਤ ਸ਼ਰਮ ਜਿਹੀ ਆਈ, ਕਿਉਂਕਿ ਮੈਨ ਮੈਨੂੰ ਹਿੰਦੀ ਨਾ, ਮੈਨੂੰ ਇਹ ਲੱਗਦਾ ਹੁੰਦਾ ਵੀ ਹਿੰਦੀ ਬੋਲਣ ਵਾਲਾ ਜਿਹੜਾ ਇਨਸਾਨ ਹੁੰਦਾ, ਕੋਈ ਵੀ ਪਰਸਨ ਹਿੰਦੀ ਬੋਲਦਾ, ਉਹਦੀ ਆਵਾਜ਼ ਬਹੁਤ ਸੋਫਟ ਹੋਣੀ ਚਾਹੀਦੀ ਆ। ਮੇਰੀ ਆਵਾਜ਼ ਆ ਜਿਹੜੀ ਇਹ ਸੋਫਟ ਨਹੀਂ ਹੈਗੀ, ਇਸ ਕਰਕੇ ਮੈਂ ਹਿੰਦੀ ਕਹਾਣੀਆਂ ਨਹੀਂ, ਪਰ ਮੈਨੂੰ ਵੈਸੇ ਮੇਰਾ ਦਿਲ ਕਰਦਾ ਹੁੰਦਾ ਵੀ ਹਿੰਦੀ ਕਹਾਣੀਆਂ ਦਾ ਇੱਕ ਚੈਨਲ ਬਣਾਈਏ, ਕਿਉਂਕਿ ਪੰਜਾਬੀ ਕਹਾਣੀਆਂ ਤਾਂ ਸਿਰਫ ਪੰਜਾਬ ਦੇ ਲੋਕ ਸੁਣਦੇ ਆ, ਹਿੰਦੀ ਤਾਂ ਵੀ ਆਲ ਇੰਡੀਆ ਦੇ ਲੋਕ ਸੁਣਨਗੇ, ਪਰ ਹਿੰਦੀ ਬੋਲਣ ਦੀ ਦਿੱਕਤ ਆ। ਜੇ ਤੁਹਾਡੇ ਚੋਂ ਕਿਸੇ ਨੂੰ ਹਿੰਦੀ ਆਉਂਦੀ ਆ ਤਾਂ ਮੈਂ ਇਹ ਐਡਵਾਈਸ ਦਿੰਦੀ ਆ ਵੀ ਤੁਸੀਂ ਹਿੰਦੀ ਕਹਾਣੀਆਂ ਸੁਣਾਇਆ ਕਰੋ, ਹਿੰਦੀ ਕਹਾਣੀਆਂ ਵੀ ਦੇ ਚੈਨਲ ਵੀ ਵਧੀਆ ਚੱਲਦੇ ਆ।
ਜਗਤਾਰ ਸਿੰਘ, ਜਿਹਨੇ ਪਹਿਲਾਂ ਟੁੱਕਰਿਆ ਹੋਵੇ ਦੁਬਾਰਾ ਨਹੀਂ ਮੂੰਹ ਲਾਉਣਾ ਚਾਹੀਦਾ। ਹਾਂ, ਜਿਹਨੇ ਦੁਰਕਾਰਿਆ ਹੋਵੇ, ਤੁਸੀਂ ਮੈਨੂੰ ਲੱਗਦਾ ਦੁਰਕਾਰਿਆ ਲਿਖਦੇ ਸੀ, ਟੁੱਕਰਿਆ ਲਿਖਿਆ ਗਿਆ। ਪ੍ਰਿਤਪਾਲ ਸਿੰਘ, ਸਿਸਟਰ ਜੀ ਕੀ ਗੱਲ ਤੁਸੀਂ ਮੇਰਾ ਨਾਮ ਨਹੀਂ ਬੋਲਦੇ ਹੈ? ਨਹੀਂ ਜੀ, ਇਦਾਂ ਦੀ ਗੱਲ ਨਹੀਂ, ਤੁਸੀਂ ਨਾ ਐਕਚੁਅਲੀ ਕਮੈਂਟ ਹੀ ਬਹੁਤ ਦਿਨਾਂ ਤੋਂ ਕੀਤਾ। ਫਿਰ ਐਂ ਤਾਂ ਹੋਰ ਵੀ ਬਹੁਤ ਸਾਰੇ ਸਬਸਕ੍ਰਾਈਬਰ ਆ ਜਿਹੜੇ ਪਹਿਲਾਂ ਕਿਸੇ ਵੀਡੀਓ ਤੇ ਕਮੈਂਟ ਕਰਦੇ ਸੀ, ਹੁਣ ਕਮੈਂਟ ਨਹੀਂ ਆਉਂਦੇ। ਆਪਾਂ ਉਹਨਾਂ ਦੇ ਨਾਮ ਜ਼ਰੂਰ ਬੋਲਦੇ ਹਾਂ, ਸਾਰਿਆਂ ਦੇ ਨਾਮ ਬੋਲਦੇ ਹਾਂ ਜਿਨ੍ਹਾਂ ਦੇ ਕਮੈਂਟ ਆਏ ਹੁੰਦੇ ਆ। ਹੁਣ ਤੁਸੀਂ ਨਾਰਾਜ਼ ਨਹੀਂ ਹੋਣਾ, ਤੁਸੀਂ ਬਸ ਭਾਵੇਂ ਨਾ ਛੋਟਾ ਜਿਹਾ ਕੁਛ ਇਮੋਜੀ ਭੇਜ ਦਿਆ ਕਰੋ, ਫਿਰ ਨਾਮ ਸਾਹਮਣੇ ਆ ਜਾਂਦਾ, ਫਿਰ ਬੋਲਿਆ ਜਾਂਦਾ ਗਾ। ਭੈਣੇ ਮੱਝ ਦੀ ਧਾਰ ਕੱਢ ਲਾ, ਰਿੰਗੀ ਜਾਂਦੀ ਆ। ਉਹ ਨਾ ਕੱਟੀ ਸੀਗੀ ਅਸਲ ਦੇ ਵਿੱਚ, ਉਹਦੀ ਮੰਮੀ ਦੇ ਇੰਜੈਕਸ਼ਨ ਲਵਾਉਣ ਲੈ ਕੇ ਗਏ ਹੋਏ ਸੀ ਹਸਪਤਾਲ ਆਪਣੇ ਜਿਹੜੀ ਉਹਨੂੰ ਲੈ ਕੇ ਗਏ ਹੋਏ ਸੀ ਮੱਝ ਨੂੰ। ਫਿਰ ਉਹ ਕੱਟੀ ਆ ਨਾ ਜਿਹੜੀ ਵਾਹਵਾ ਝੋਟੀ ਸੀ, ਉਹ ਫਿਰ ਰਿੰਗਦੀ ਰਹਿੰਦੀ ਆ। ਇੱਕ ਆਪਣਾ ਜਿਹੜਾ ਘਰ ਹੈਗਾ, ਆਪਣੇ ਇੱਥੇ ਨਾਲ ਹੀ ਮੱਝਾਂ ਹੁੰਦੀਆਂ ਤੇ ਆਪਣਾ ਗੇਟ ਆ ਨਾ ਜਿਹੜਾ ਜਮਾਂ ਚਰਸਤੇ ਤੇ ਆ ਘਰ। ਹਸਪਤਾਲ ਦੇ ਵਿੱਚ ਜਦੋਂ ਲੋਕੀ ਮੱਝਾਂ ਲੈ ਕੇ ਜਾਂਦੇ ਆ, ਫਿਰ ਇਹਨਾਂ ਨੂੰ ਦਿਸ ਜਾਂਦੀਆਂ ਨੇ ਨਾ ਮੱਝਾਂ, ਇਹ ਉਹਨਾਂ ਨੂੰ ਦੇਖ ਦੇਖ ਕੇ ਵੀ ਰਿੰਗਦੇ ਆ। ਤਾਂ ਹੀ ਮੈਂ ਕੱਲ੍ਹ ਕਹਾਣੀ ਬੋਲਣ ਤੋਂ ਪਹਿਲਾਂ ਕਹਿਤਾ ਸੀ ਵੀ ਤੁਹਾਨੂੰ ਆਵਾਜ਼ ਡਿਸਟਰਬ ਕਰੂ, ਕਿਉਂਕਿ ਜਿਹੜੀ ਮੱਝ ਆ ਉਹ ਬਹੁਤ ਰਿੰਗ ਰਹੀ ਸੀ। ਰਣਜੀਤ ਸਿੰਘ ਢਿੱਲੋਂ, ਗੁੱਡ ਸਟੋਰੀ ਜੀ, ਧੰਨਵਾਦ ਜੀ। ਤੀਰਥ ਕੌਰ, ਇਹਨਾਂ ਨੇ ਇਮੋਜੀ ਭੇਜੇ ਨੇ, ਧੰਨਵਾਦ ਜੀ। ਅਵਿਰਾਜ ਸਿੰਘ, ਇਹ ਮੇਰੀ ਭੈਣ ਗੁਰਮੀਤ ਕੌਰ ਜਿਹੜੇ ਮਖੂ ਤੋਂ ਆ, ਉਹਨਾਂ ਦੀ ਦਰਾਣੀ ਆ। ਇਹ ਸਾਰੀਆਂ ਭੈਣਾਂ ਸਟਿਚਿੰਗ ਦਾ ਕੰਮ ਕਰਦੀਆਂ ਇਕੱਠੀਆਂ ਹੋ ਕੇ। ਇਹਨਾਂ ਦੀ ਦਰਾਣੀ ਜਠਾਣੀ ਦਾ ਆਪਸ ਵਿੱਚ ਸਾਰੀਆਂ ਦਾ ਬਹੁਤ ਪਿਆਰ ਆ, ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਰੇ ਜਾਣੇ ਆਪੋ ਆਪਣੇ ਫੋਨ ਤੋਂ ਕਹਾਣੀ ਸੁਣਿਆ ਕਰੋ। ਫਿਰ ਇਹ ਸਾਰੇ ਆਪਣੇ ਆਪਣੇ ਫੋਨ ਤੋਂ ਕਹਾਣੀ ਸੁਣਦੇ ਆ ਤੇ ਕਮੈਂਟ ਵੀ ਕਰਦੇ ਆ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ Support ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।